ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਧਨਾਸਰੀ ਭਗਤ ਰਵਿਦਾਸ ਜੀ ਕੀ। ਸ਼ਬਦ ਹੈ Ham Sar Deen Dayal Na Tum Sar ਅਬ ਪਤਿਆਰ ਕਿਆ ਕੀਜੈ। ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਕਰਦੇ ਹਾਂ। ਜਦੋਂ ਪਹਿਲੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਸਾ ਤੋਂ ਬਾਅਦ ਸ਼ੁੱਧ ਰੇ ਕੋਮਲ ਗਾ, ਪਾ, ਸ਼ੁੱਧ ਧਾ ਅਤੇ ਸ਼ੁੱਧ ਨੀ, ਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ ਅਤੇ ਕੋਮਲ ਗਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਤੇ ਪਹਿਲੇ ਆਪਾਂ ਗਾਇਨ ਕਰਦੇ ਹਾਂ ਇੱਕ ਸਥਾਈ ਤੇ ਅੰਤਰਾ, ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Ham Sar Deen Dayal Na Tum Sar, Ham Sar Deen Dayal Na Tum Sar. ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। Ham Sar Deen Dayal Na Tum Sar, Ham Sar Deen Dayal Na Tum Sar. ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। Ham Sar Deen Dayal Na Tum Sar, Ham Sar Deen Dayal Na Tum Sar. ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਹਮ ਸਰ, ਹਮ ਸਰ, ਹਮ ਸਰ ਦੀਨ, ਹਮ ਸਰ ਦੀਨ ਦਇਆਲ ਨਾ ਤੁਮ ਸਰ, ਦਇਆਲ ਨਾ ਤੁਮ ਸਰ। ਹਮ ਸਰ ਦੀਨ ਦਇਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ। ਪਹਿਲੀ ਵਾਰ। ਅਬ ਪਤਿਆਰ ਕਿਆ ਕੀਜੈ, ਇਹ ਤਾਂ ਪਹਿਲੀ ਵਾਰ ਹੋ ਗਿਆ। ਦੂਜੀ ਵਾਰ ਅਬ ਪਤਿਆਰ, ਇੱਥੋਂ ਤੱਕ ਸੇਮ ਹੈ। ਕਿਆ ਕੀ ਕਿਆ ਕੀ ਜੈ, ਕਿਆ ਕੀ, ਇੱਥੋਂ ਸਿੱਧੇ ਇਧਰ ਆ ਜਾਣਾ। ਕਿਆ ਕੀ ਜੈ, ਫਿਰ ਦੇਖ ਲਓ ਦੂਜੀ ਵਾਰ ਕਿਵੇਂ ਕਰਨਾ ਹੈ।
ਅਬ ਪਤਿਆਰ ਕਿਆ ਕੀ ਕਿਆ ਕੀ ਜੈ।
ਫਿਰ ਇਸ ਤੋਂ ਬਾਅਦ ਅੱਗੇ ਆ ਜਾਂਦਾ
Ham Sar Deen Dayal Na Tum Sar.
ਹੁਣ ਆਪਾਂ ਅਗਲਾ ਅੰਤਰਾ ਦੇਖਦੇ ਹਾਂ। ਸਿੱਧਾ ਤਾਰ ਸਪਤਕ ਦੀ ਗਾ ਤੋਂ ਹੈ।
ਹਉ ਬਲ ਬਲ ਜਾਉ ਰਮਈਆ ਕਾਰਣੇ, ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਨ ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ।
ਤੇ ਦੂਜੀ ਵਾਰ ਬੋਲਣਾ ਜਦੋਂ ਕਾਰਨ ਕਵਨ ਅਬੋਲ।
ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ, Ham Sar Deen Dayal Na Tum Sar.
ਤੇ ਮੈਨੂੰ ਉਮੀਦ ਹੈ ਕਿ ਅਗਲੇ ਅੰਤਰੇ ਆਪ ਬਿਲਕੁਲ ਸੇਮ ਇਸੇ ਤਰੀਕੇ ਨਾਲ ਸਿੱਖ ਜਾਓਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।